ਡਾਕਟਰ ਅੰਬੇਦਕਰ ਸਾਹਿਬ ਹੁਣਾਂ ਦੇ ਜਨਮ ਦਿਹਾੜੇ ਦੀ ਸਾਰੇ ਹੀ ਹਿੰਦੁਸਤਾਨੀਆਂ ਨੂੰ ਔਰ ਜਿੰਨੇ ਹਿੰਦੁਸਤਾਨ ਤੋਂ ਬਾਹਰ ਹਿੰਦੁਸਤਾਨ ਦੇ ਲੋਕ ਬੈਠੇ ਆ, ਉਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਸੰਵਿਧਾਨ ਕਈ ਵਾਰੀ ਜਿਹੜੀਆਂ ਬਾਕੀ ਲੋਕ ਹੈ, ਉਹ ਕਹਿੰਦੇ ਆ ਵੀ ਸ਼ਾਇਦ ਡਾਕਟਰ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਹੈ, ਉਹ ਗਰੀਬ ਲੋਕਾਂ ਵਾਸਤੇ, ਦਲਿਤਾਂ ਵਾਸਤੇ ਹੀ ਬਣਾਇਆ, ਪਰ ਇਹੋ ਜਿਹੀ ਗੱਲ ਨਹੀਂ। ਬਹੁਤੇ ਲੋਕਾਂ ਨੂੰ ਇਸ ਗੱਲ ਦਾ ਸ਼ਾਇਦ ਪਤਾ ਵੀ ਨਹੀਂ ਹੈਗਾ ਬਈ ਜਿਹੜਾ ਸੰਵਿਧਾਨ ਹੈ, ਇਹ ਸਾਰੇ ਹਿੰਦੁਸਤਾਨੀਆਂ ਦੇ ਉੱਪਰ ਲਾਗੂ ਹੁੰਦਾ। ਔਰ ਜਿੱਡੀ ਵੱਡੀ ਦੇਣ ਡਾਕਟਰ ਅੰਬੇਦਕਰ ਸਾਹਿਬ ਦੀ ਖਾਸ ਤੌਰ ਤੇ ਸਾਡੀਆਂ ਬੀਬੀਆਂ ਭੈਣਾਂ ਵਾਸਤੇ ਹੈ, ਬਹੁਤੀਆਂ ਸਾਡੀਆਂ ਬੀਬੀਆਂ ਭੈਣਾਂ ਨੂੰ ਇਸ ਗੱਲ ਦਾ ਪਤਾ ਨਹੀਂ ਬਈ ਜਦੋਂ ਵੋਟ ਦਾ ਅਧਿਕਾਰ ਦੇਣ ਦੀ ਗੱਲ ਆਈ ਬਈ ਐਸਸੀ ਜਾਤੀ ਨੂੰ ਵੋਟ ਦਾ ਅਧਿਕਾਰ ਦੇਣਾ ਜਾਂ ਨਹੀਂ ਦੇਣਾ, ਤੇ ਬਹੁਤੇ ਜਿਹੜੇ ਕਨਸਟੀਚੁਐਂਟ ਅਸੈਂਬਲੀ ਦੇ ਮੈਂਬਰ ਸੀਗੇ, ਉਹ ਇਸ ਹੱਕ ਦੇ ਵਿੱਚ ਨਹੀਂ ਸੀਗੇ ਵੀ ਹਾਲੇ ਬੀਬੀਆਂ ਨੂੰ ਵੋਟ ਦਾ ਜਿਹੜਾ ਅਧਿਕਾਰ ਹੈ, ਉਹ ਨਾ ਦਿਓ। ਔਰ ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ ਵੀ ਮੈਂ ਫਿਰ ਅਸਤੀਫਾ ਦੇ ਦੇਣਾ ਜੇ ਬੀਬੀਆਂ ਨੂੰ ਵੋਟ ਦਾ ਅਧਿਕਾਰ ਨਹੀਂ ਦੇਣਾ। ਮੈਂ ਤਾਂ ਇਹ ਗੱਲ ਕਹਾਂਗਾ ਕਿ ਸਾਡੇ ਨਾਲੋਂ ਵੀ ਜ਼ਿਆਦਾ ਮੋਹਰੇ ਹੋ ਕੇ ਬੀਬੀਆਂ ਨੂੰ ਇਹ ਗੱਲ ਅੱਗੇ ਹੋ ਕੇ ਚੱਕਣੀ ਚਾਹੀਦੀ ਆ ਔਰ ਸੰਵਿਧਾਨ ਨੂੰ ਬਚਾਉਣ ਵਾਸਤੇ ਬੀਬੀਆਂ ਨੂੰ ਅੱਗੇ ਆਉਣਾ ਚਾਹੀਦਾ। ਜੇ ਸੰਵਿਧਾਨ ਬਚੂਗਾ ਤੇ ਸਾਡਾ ਜਿਹੜਾ ਹਿੰਦੁਸਤਾਨ ਹੈ, ਉਹ ਇੱਕ ਰਹੂਗਾ, ਨਹੀਂ ਤਾਂ ਜਿਹੜੀਆਂ ਅੱਜ ਤਾਕਤਾਂ ਹੈਗੀਆਂ, ਉਹ ਤਾਂ ਸੰਵਿਧਾਨ ਨੂੰ ਖਤਮ ਕਰਕੇ ਤੇ ਹਿੰਦੁਸਤਾਨ ਨੂੰ ਜੋ ਰਸ਼ੀਆ ਦਾ ਹਾਲ ਹੈ, ਛੋਟੇ ਛੋਟੇ ਖਿੱਤਿਆਂ ਦੇ ਵਿੱਚ ਦੁਬਾਰਾ ਵੰਡਣਾ ਚਾਹੁੰਦੀਆਂ ਹੈਗੀਆਂ, ਕੋਈ ਧਰਮਾਂ ਦੇ ਨਾਂ ਤੇ, ਕੋਈ ਫਿਰਕੇ ਦੇ ਨਾਂ ਤੇ, ਕੋਈ ਮਜ਼ਹਬਾਂ ਦੇ ਨਾਂ ਤੇ, ਕੋਈ ਭਾਸ਼ਾ ਦੇ ਨਾਂ ਤੇ ਵੰਡਣਾ ਚਾਹੁੰਦੀਆਂ। ਪਰ ਆਪਾਂ ਸਾਰਿਆਂ ਨੇ ਰਲ ਕੇ ਹੰਭਲਾ ਮਾਰਨਾ ਵੀ ਸੰਵਿਧਾਨ ਆਪਾਂ ਬਚਾ ਕੇ ਰੱਖਣਾ। ਜਿੰਨੇ ਵੀ ਹੱਕ ਹਕੂਕ ਹੈ ਸਾਡੇ, ਚਾਹੇ ਉਹ ਫੰਡਾਮੈਂਟਲ ਰਾਈਟਸ ਹੋਣ, ਔਰ ਉਹਨਾਂ ਦੇ ਵਿੱਚ ਜਿਹੜੀ ਬੋਲਣ ਦੀ ਆਜ਼ਾਦੀ ਹੈਗੀ ਆ, ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਇਹ ਇੱਕ ਬਹੁਤ ਹੀ ਫੰਡਾਮੈਂਟਲ ਰਾਈਟ ਜਿਹੜਾ ਸਾਡਾ ਹੈਗਾ, ਇਹਦੇ ਵਿੱਚ ਸੁਪਰੀਮ ਕੋਰਟ ਨੇ ਵੀ ਬਹੁਤ ਅੱਗੇ ਚੜ੍ਹ ਕੇ ਦਖਲ ਦਿੱਤਾ ਵੀ ਨਹੀਂ, ਹਰ ਇੱਕ ਆਦਮੀ ਆਪਣੀ ਜਿਹੜੀ ਉਹਦੇ ਮਨ ਦੇ ਵਿੱਚ ਵਿਚਾਰ ਹੈਗੇ ਆ, ਜਿੰਨੀ ਦੇਰ ਉਹਨਾਂ ਨੂੰ ਵਿਚਾਰਾਂ ਨੂੰ ਆਪਣਿਆਂ ਨੂੰ ਪ੍ਰਗਟ ਨਹੀਂ ਕਰਦਾ ਤੇ ਉਹਦੇ ਮਨ ਦੇ ਵਿੱਚ ਫਿਰ ਨਹੀਂ ਤਾਂ ਗੁੱਭ ਘੁਲਾਟ ਆ ਜਾਊਗਾ। ਉਹ ਗੁੱਭ ਘੁਲਾਟ ਜਿਹੜਾ ਉਹ ਨਿਕਲਣਾ ਬਹੁਤ ਜ਼ਰੂਰੀ ਆ। ਇਹ ਇੱਕ fundamental right the right to speech, right to ਜਿਹੜਾ ਲਿਬਰਟੀ ਹੈਗੀ ਆ, ਰਾਈਟ ਟੂ ਸਾਡਾ ਰਿਲੀਜਨ ਹੈ ਵੀ ਸਾਡਾ ਧਰਮ ਅਸੀਂ ਆਪਣੇ ਹਿਸਾਬ ਦੇ ਨਾਲ ਧਰਮ ਜਿਹੜਾ ਮੰਨਣਾ ਚਾਹੁੰਦੇ ਆ, ਉਹ ਮੰਨਣਾ ਚਾਹੀਦਾ। ਸੋ ਮੈਂ ਤਾਂ ਅੱਜ ਦੇ ਇਸ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰਿਆਂ ਨੂੰ, ਜਿੰਨੇ ਵੀ ਨਾਗਰਿਕ ਇੱਥੇ ਦੇ ਹੈਗੇ ਆ, ਵੀ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਸੰਵਿਧਾਨ ਨੂੰ ਆਪਾਂ ਬਚਾ ਕੇ ਰੱਖਾਂਗੇ ਤੇ ਹਿੰਦੁਸਤਾਨ ਜਿਹੜਾ ਸਾਡਾ ਆ, ਉਹ ਇਕੱਠਾ ਰਹੂਗਾ। ਔਰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।
ਭੁੱਲ ਜਾਈਏ ਔਰ ਅੱਜ ਭਾਰਤ ਰਤਨ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਿਹੜਾ ਜਨਮ ਦਿਨ ਮਨਾਉਣ ਵਾਸਤੇ ਆਪਾਂ ਸਾਰੇ ਅੱਜ ਇਕੱਠੇ ਹੋਏ ਆ।
ਸਾਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਦੇਣ ਹੈ ਯਾਦ ਰੱਖਣੀ ਚਾਹੀਦੀ ਹੈ ਔਰ ਇਸ ਦੇ ਉੱਪਰ ਡਟ ਕੇ ਪਹਿਰਾ ਦੇਣਾ ਚਾਹੀਦਾ। ਔਰ ਮੈਂ ਦੋ ਪੁਰਾਣੇ ਲੜ ਗਿਆ, ਤੁਸੀਂ ਮੈਨੂੰ ਉਸ ਦਾ ਜਵਾਬ ਦਿਓ। ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ।
ਔਰ ਸੰਵਿਧਾਨ ਜੋ ਸਾਡੇ ਦੇਸ਼ ਨੂੰ ਉਹਨਾਂ ਨੇ ਲਿਖ ਕੇ ਦਿੱਤਾ, ਜਿਹਦੇ ਉੱਤੇ ਅੱਜ ਸਾਡਾ ਦੇਸ਼ ਚੱਲ ਰਿਹਾ ਔਰ ਤਰੱਕੀ ਕਰ ਰਿਹਾ ਆ, ਇਹ ਸਾਰਾ ਬਾਬਾ ਸਾਹਿਬ ਦਾ ਜਿਹੜਾ ਸਾਡੇ ਤੇ ਪਰਉਪਕਾਰ ਆ।
ਡਾਕਟਰ ਭੀਮ ਰਾਓ ਅੰਬੇਡਕਰ ਤੇਰੀ ਸੋਚ ਤੇ,
ਔਰ ਬਾਬਾ ਸਾਹਿਬ ਨੂੰ ਦਿੱਤੀਆਂ ਹੋਈਆਂ ਜਿਹੜੀਆਂ ਸਾਨੂੰ ਇਹ ਦਾਤਾਂ ਆ, ਔਰ ਸਦਾ ਤੱਕ ਯੁੱਗਾਂ ਤੱਕ ਜਿਹੜਾ ਸਾਡਾ ਦੇਸ਼ ਆ ਉਹ ਤੇ ਚੱਲਦਾ ਰਹੇਗਾ।
ਡਾਕਟਰ ਭੀਮ ਰਾਓ ਅੰਬੇਡਕਰ ਤੇਰੀ ਸੋਚ ਤੇ। ਜੈ ਹਿੰਦ, ਜੈ ਭੀਮ, ਜੈ ਭਾਰਤ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੱਥੇ ਬੋਲਣ ਤੇ ਮੈਨੂੰ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਔਰ ਮੈਂ ਅੱਜ ਦੇ ਦਿਨ ਤੇ ਸਮੂਹ ਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉੱਥੇ ਬੇਨਤੀ ਵੀ ਕਰਦਾ ਵੀ ਸਾਰੇ ਆਪਸ ਦੇ ਵਿੱਚ ਭਾਈਚਾਰੇ ਦੇ ਨਾਲ, ਕਿਉਂਕਿ ਬਾਬਾ ਸਾਹਿਬ ਦਾ ਸੰਦੇਸ਼ ਸੀਗਾ ਕਿ ਇਸ ਦੇਸ਼ ਦੇ ਵਿੱਚ ਜਿੰਨੇ ਵੀ ਲੋਕ ਰਹਿਣ ਵਾਲੇ ਆ ਉਹ ਇੱਕ ਸਮਾਨ ਰਹਿਣ, ਕੋਈ ਛੋਟਾ ਕੋਈ ਵੱਡਾ ਨਾ ਹੋਵੇ।
ਔਰ ਇੱਕ ਮੇਰੀ ਬੇਨਤੀ ਹੈਗੀ ਆ ਕਿ ਭਾਵੇਂ ਇਲੈਕਸ਼ਨ ਕੋਡ ਲੱਗਾ ਹੋਇਆ, ਪਰ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ ਵੀ ਜਿਹੜੀਆਂ ਸਿਆਸੀ ਪਾਰਟੀਆਂ ਮੁਲਕ ਨੂੰ ਧਰਮ ਦੇ ਨਾਂ ਤੇ, ਖਿੱਤੇ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਫਿਰਕੇ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਵੰਡਣਾ ਚਾਹੁੰਦੀਆਂ, ਉਹਨਾਂ ਤੋਂ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ, ਉਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ।
ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਮੈਂ ਵੀ ਆਪਾਂ ਸਾਰੇ ਜਾਤ ਧਰਮ ਤੋਂ ਉੱਤੇ ਉੱਠ ਕੇ ਬਾਬਾ ਸਾਹਿਬ ਦਾ ਜਦੋਂ ਉਪਦੇਸ਼ ਸੀ, ਸਾਰੇ ਇੱਕ ਦੇਸ਼ ਦੀ ਤਾਕਤ ਦੇ ਰੂਪ ਦੇ ਵਿੱਚ ਸਾਰੇ ਇਕੱਠੇ ਰਹੀਏ।
ਔਰ ਕਰਪਸ਼ਨ ਦੇ ਕਰਕੇ ਬਹੁਤ ਸਾਰੇ ਸਾਡੇ ਵੱਡੇ ਵੱਡੇ ਜਿਹੜੇ ਲੀਡਰ ਹੈ ਅੱਜ ਅੰਦਰ ਹੋਏ ਹੋਏ ਆ, ਉਹਨਾਂ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ।
ਫਿਰ ਤੁਹਾਨੂੰ ਸਾਰਿਆਂ ਨੂੰ ਅੱਜ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਕਿਸੇ ਨੇ ਸਾਹਮਣੇ ਚੋਰੀ ਕਰ ਲਈ, ਕਿਸੇ ਨੇ ਕਾਨੂੰਨ ਲੁਕੋ ਕੇ ਚੋਰੀ ਕਰ ਲਈ। ਇਹ ਸਾਡਾ ਜਿਹੜਾ ਨੌਜਵਾਨ ਹੈ ਪੜ੍ਹਿਆ ਲਿਖਿਆ, ਉਹਨਾਂ ਨੂੰ ਦੇਖਣਾ ਪੈਣਾ ਹੈਗਾ ਵੀ ਚੋਰੀ ਜਿਨ੍ਹਾਂ ਨੇ ਕੀਤੀ ਹੈ, ਕਾਨੂੰਨ ਇੱਦਾਂ ਦਾ ਬਣਾ ਲਿਆ ਵੀ ਜਿਹੜੇ ਇਲੈਕਟੋਰਲ ਬੌਂਡ ਹੈਗੇ ਆ, ਵੀ ਇਹਦਾ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਕਿਹੜੇ ਵੱਡੇ ਇੰਡਸਟਰੀਅਲਿਸਟ ਨੇ ਧੰਦਾ ਲਿਆ ਤੇ ਚੰਦਾ ਦਿੱਤਾ।
ਅੱਜ ਸਾਰੇ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਬਾਬਾ ਰਾਓ ਭੀਮ ਸਾਹਿਬ ਅੰਬੇਦਕਰ ਸਾਹਿਬ ਦੇ 133ਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਸੰਵਿਧਾਨ ਨਿਰਮਾਤਾ ਬਾਬਾ ਜੀ ਸਾਡੇ ਦੇਸ਼ ਦੇ ਸਭ ਤੋਂ ਵੱਡੇ ਦੇਸ਼ ਭਗਤ ਹੋਏ ਆ, ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਲਿਖਿਆ ਔਰ ਇਸ ਭਾਰਤ ਨੂੰ ਇੱਕ ਮਾਲਾ ਦੇ ਵਿੱਚ ਪਰੋਇਆ, ਕਿਉਂਕਿ ਇਹ ਜਿਹੜਾ ਸਾਡਾ ਹਿੰਦੁਸਤਾਨ ਆ, ਇਹ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤੀਆਂ ਦਾ ਦੇਸ਼ ਆ।
ਇਸ ਗੱਲ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਚੰਦਾ ਲਿਓ ਤੇ ਧੰਦਾ ਲਓ। ਇਹ ਬੀਜੇਪੀ ਵਾਲਿਆਂ ਦੀ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਚਾਲ ਹੈ। ਸੁਪਰੀਮ ਕੋਰਟ ਨੇ ਜੱਗ ਜ਼ਾਹਰ ਕਰਤੀ ਆ, ਇਹੋ ਜਿਹਾ ਕਾਨੂੰਨ ਬਣਾ ਕੇ ਉਹਨਾਂ ਨੇ ਦੱਸਤਾ ਵੀ ਕਿਹੜੀ ਸਿਆਸੀ ਪਾਰਟੀ ਨੇ ਕਿੰਨਾ ਚੰਦਾ ਲਿਆ ਤੇ ਉਹਦੇ ਐਵਜ ਵਿੱਚ ਕਿਹੜਾ ਚੰਦਾ ਦਿੱਤਾ।
ਬਹੁਤ ਸੁੰਦਰ ਫੁਲਵਾੜੀ ਆ, ਉਸ ਫੁਲਵਾੜੀ ਨੂੰ ਇੱਕ ਰੂਪ ਦੇ ਵਿੱਚ ਪਰੋਣਾ ਇਹ ਸਿਰਫ ਬਾਬਾ ਸਾਹਿਬ ਅੰਬੇਦਕਰ ਜੀ ਦੀ ਹੀ ਕੋਸ਼ਿਸ਼ ਦੇ ਨਾਲ ਸਦਕਾ ਹੋਇਆ।
ਸੋ ਕਹਿਣ ਦਾ ਭਾਵ ਹੈ ਕਿ ਆਪਣੀ ਜਿਹੜੀ ਵੋਟ ਹੈ ਉਹਦਾ ਜਿਹੜਾ ਆਪਾਂ ਨੂੰ ਇਸਤੇਮਾਲ ਹੈ ਉਹ ਬਹੁਤ ਹੀ ਸੋਚ ਸਮਝ ਕੇ ਕਰਨਾ ਪੈਣਾ ਹੈਗਾ।
ਇਸ ਮੌਕੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਣ ਕਰਦੇ ਹਾਂ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਕਿ ਅਸੀਂ ਬਾਬਾ ਸਾਹਿਬ ਦੇ ਜਿਹੜੇ ਬਣਾਏ ਹੋਏ ਸੰਵਿਧਾਨ ਦੇ ਉੱਤੇ ਪਹਿਰਾ ਦੇਵਾਂਗੇ ਔਰ ਇਸ ਨੂੰ ਹੋਰ ਮਜ਼ਬੂਤ ਕਰਨ ਦਾ ਕੰਮ ਕਰਾਂਗੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ ਜੀ। ਸੋ ਜਿਹੜੇ ਬਚਨ ਬਹੁਤ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਬਾਬਾ ਅੰਬੇਡਕਰ ਸਾਹਿਬ ਸੱਚੇ ਪਾਤਸ਼ਾਹ ਨੂੰ ਜਿਹੜਾ ਸਮਰਪਿਤ ਆ ਇਹ ਪ੍ਰੋਗਰਾਮ ਮਨਾ ਰਹੇ ਆ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਜਿਹੜੀਆਂ ਵਸ ਰਹੀਆਂ, ਉਹਨਾਂ ਨੂੰ ਲੱਖ ਲੱਖ ਕਰੋੜਾਂ ਹੀ ਵਧਾਈਆਂ। ਔਰ ਇੱਕ ਜਿਹੜੀ ਸ਼ੋਭਾ ਯਾਤਰਾ ਕੱਢੀ ਆ, ਉਹਦਾ ਬਹੁਤ ਸਾਨੂੰ ਹੰਗਾਰਾ ਮਿਲਿਆ। ਗਾਹਾਂ ਤੋਂ ਅਗਲੇ ਨੂੰ ਇਹ ਤੋਂ ਵੀ ਵੱਡੇ ਲੈਵਲ ਤੇ ਸ਼ੋਭਾ ਯਾਤਰਾ ਕੱਢਾਂਗੇ। ਜਿਹੜਾ ਅੱਜ ਦਾ ਪ੍ਰੋਗਰਾਮ ਆ ਗੁਰਪੁਰਬ ਤੇ ਹਰ ਵਾਰ ਮਨਾਉਂਦੇ ਆ, ਇਹ ਵੀ ਗਾਹਾਂ ਤੋਂ ਵੱਡੇ ਲੈਵਲ ਤੇ ਮਨਾਵਾਂਗੇ। ਔਰ ਮੈਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਆ ਕਿ ਜਿਹੜਾ ਅੱਜ ਦਾ ਦਿਨ ਆ, ਬੜੇ ਹੀ ਸੁਭਾਗਾ ਭਰਿਆ ਦਿਨ ਹੁੰਦਾ। ਆਪਾਂ ਰੋਜ਼ ਜੇ ਕੰਮਾਂ ਕਾਰਾਂ ਤੇ ਜਾਂਦੇ ਆ, ਖਾਂਦੇ ਪੀਂਦੇ ਆ, ਉਹ ਜਿਹੜਾ ਸਿਹਰਾ ਆ ਬਾਬਾ ਸਾਹਿਬ ਨੂੰ ਆ। ਜੋ ਸਾਡੇ ਹਾਲਾਤ ਸੀਗੇ ਪਿੱਛੇ, ਸਾਡੇ ਜਿਹੜੀਆਂ ਜੁੱਤੀਆਂ ਪੈਂਦੀਆਂ ਸੀਗੀਆਂ, ਸਾਨੂੰ ਕੋਈ ਪੁੱਛਦਾ ਨਹੀਂ ਸੀਗਾ। ਜਾਤ ਪਾਤ ਦਾ ਜਿਹੜਾ ਕੋਹੜ ਸੀਗਾ ਸਾਡੇ ਸਿਰ ਦੇ ਉੱਤੇ ਸੀਗਾ, ਇੱਕ ਬੜਾ ਬੜਾ ਕਲੰਕ ਸੀਗਾ। ਉਹ ਕਲੰਕ ਨੂੰ ਲਾਹੁਣ ਵਾਲੇ ਇੱਕੋ ਹੀ ਸਾਡੇ ਰਹਿਬਰ ਹੋਏ ਆ, ਉਹ ਬਾਬਾ ਅੰਬੇਡਕਰ ਸਾਹਿਬ ਹੋਏ ਆ।
ਅਸੀਂ ਖਾਣਾ ਪੀਣਾ, ਮੰਦਰਾਂ ਜਾਂ ਗੁਰਦੁਆਰਿਆਂ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਥੁੱਕ ਵੀ ਨਹੀਂ ਸਕਦੇ ਸੀ ਕਿਉਂਕਿ ਮੂੰਹ ਤੇ ਕੁੱਜਾ ਹੁੰਦਾ ਸੀ। ਸੋ ਇਹ ਜਿਹੜੀਆਂ ਜਾਤਾਂ ਪਾਤਾਂ ਵਿੱਚੋਂ ਕੱਢਣ ਵਾਲੇ ਸਾਡੇ ਰਹਿਬਰ ਏ ਬਾ ਕਮਾਲ ਸਾਡੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਉਹਨਾਂ ਦਾ ਲੱਖਾਂ ਹੀ ਕਰੋੜਾਂ ਹੀ ਮੰਨ ਲਓ ਦਿਲ ਦੀਆਂ ਗਹਿਰਾਈਆਂ 'ਚ ਜਿਹੜਾ ਧੰਨਵਾਦ ਆ, ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਔਰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹ ਜਿਹੜਾ ਉਤਸਵ ਮਨਾਈਏ, ਕਿਉਂਕਿ ਬਾਬਾ ਸਾਹਿਬ ਨੇ ਆਪਣਾ ਪਰਿਵਾਰ ਆ ਜਿਹੜਾ ਉਹ ਸਾਡੇ ਤੇ ਵਾਰਿਆ, ਉਹਨਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ। ਔਰ ਉਹਨਾਂ ਦੇ ਬੱਚੇ ਜਿਹੜੇ ਸੀਗੇ ਦਵਾਈ ਦੇ ਦੁੱਖੋਂ ਮਰ ਗਏ, ਕਿਉਂਕਿ ਬਾਬਾ ਸਾਹਿਬ ਇਹ ਕਹਿੰਦੇ ਸੀਗੇ ਕਿ ਮੇਰੇ ਬੱਚੇ ਜਿਹੜੇ ਸਾਰੇ ਜਿੰਨੇ ਬੱਚੇ ਆ ਉਹ ਮੇਰੇ ਆ, ਇਹ ਇਕੱਲੇ ਮੇਰੇ ਬੱਚੇ ਨਹੀਂ ਹੈਗੇ। ਜਦੋਂ ਬਾਬਾ ਸਾਹਿਬ ਇੰਗਲੈਂਡ ਚੱਲੇ ਸੀਗੇ ਜਹਾਜ਼ ਤੇ, ਉਹਨਾਂ ਦੇ ਪੀਏ ਨੇ ਕਿਹਾ ਸੀ ਕਿ ਬਾਬਾ ਸਾਹਿਬ ਰੋਕ ਲਓ, ਤਾਂ ਉਹਨੇ ਇਹ ਗੱਲ ਕਹੀ ਸੀ, ਨਹੀਂ, ਮੇਰਾ ਜਾਣਾ ਬਹੁਤ ਜ਼ਰੂਰੀ ਆ ਕਿ ਜੇ ਮੈਂ ਅੱਜ ਨਾ ਗਿਆ ਤਾਂ ਜਾਤ ਪਾਤ ਦਾ ਜਿਹੜਾ ਕੋਹੜ ਆ ਇਹ ਕਲੰਕ ਕਦੇ ਲਹਿਣਾ ਨਹੀਂ। ਸੋ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਤੇ ਹੁਣ ਪਾਲੋ ਬਹਿਨ ਜੀ ਸਾਡੇ।
ਜੈ ਭੀਮ, ਜੈ ਭਾਰਤ। ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਪ੍ਰਦੇਸ਼ਾਂ 'ਚ ਬੈਠੇ ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਇਹ ਜਿਹੜਾ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਇਹ ਬਹੁਤ ਸਾਲਾਂ ਤੋਂ ਮਨਾ ਰਹੇ ਹਾਂ ਤੇ ਬਹੁਤ ਧੰਨਵਾਦ ਕਰਦੀ ਹਾਂ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਇਸ ਜਗ੍ਹਾ 'ਤੇ ਖੜ੍ਹ ਕੇ ਇੱਕ ਇਹ ਜਿਹੜਾ ਉਤਸਵ ਮਨਾ ਰਹੇ ਹਾਂ। ਸਾਰੇ ਦੇਸ਼ ਵਾਸੀਆਂ ਦੇ ਵਿੱਚ ਇਹ ਸਾਡਾ ਮੈਸੇਜ ਜਿਹੜਾ ਸੰਦੇਸ਼ ਜਾ ਰਿਹਾ ਆ। ਮੈਂ ਤਾਂ ਰਿਪੋਰਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਹਰ ਸਾਲ ਸਾਡਾ ਇਹ ਮੈਸੇਜ ਸਾਰੀ ਦੁਨੀਆ 'ਤੇ ਪਹੁੰਚਾ ਰਹੇ ਆ। ਜੈ ਭੀਮ, ਜੈ ਭਾਰਤ।